ਜਿਹੜੀ ਮੈਂ ਤੁਹਾਨੂੰ ਅੱਜ ਦੀ ਕਹਾਣੀ ਸੁਣਾਉਣ ਜਾ ਰਿਹਾ ਹੈਗਾ, ਸਟੋਰੀ ਸੁਣਾਉਣ ਜਾ ਰਿਹਾ ਹੈਗਾ ਨਾ, ਇਹ ਸਟੋਰੀ ਸੁਣ ਕੇ ਮਤਲਬ ਵੀ ਤੁਹਾਡੇ ਲੂੰ ਕੰਡੇ ਖੜ੍ਹੇ ਹੋ ਜਾਣਗੇ। ਤੁਹਾਨੂੰ ਮਤਲਬ ਵੀ ਜਿਹੜਾ ਕਾਤਲ ਹੈਗਾ ਉਹ 'ਤੇ ਬਹੁਤ ਜ਼ਿਆਦਾ ਗੁੱਸਾ ਆਉਣਾ ਗਾ, ਕਿਉਂਕਿ ਉਹਨੇ ਕਤਲ ਹੀ ਇੰਨੀ ਬੇਰਹਿਮੀ ਨਾਲ ਕੀਤਾ ਸੀਗਾ ਤੇ ਕਤਲ ਕੀਤਾ ਸੀਗਾ ਇੱਕ ਔਰਤ ਦਾ। ਕੌਣ ਸੀਗੀ ਔਰਤ ਤੇ ਕਾਤਲ ਕੌਣ ਸੀਗਾ ਤੇ ਕੀ ਵਜ੍ਹਾ ਕਤਲ ਕਰਨ ਦੀ, ਆਜੋ ਆਪਾਂ ਗੱਲ ਕਰਦੇ ਹਾਂ ਨਵੀਂ ਕਹਾਣੀ ਨਵੀਂ ਸਟੋਰੀ 'ਚ। ਸਵਾਗਤ ਹੈ ਤੁਹਾਡਾ ਮੇਰੀ ਨਵੀਂ ਵੀਡੀਓ ਵਿੱਚ। ਮੈਂ ਉਮੀਦ ਕਰਦਾ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਣਾਗਾ। ਜੇ ਚੈਨਲ ਤੇ ਪਹਿਲੀ ਵਾਰ ਆਏ ਹੋਗੇ, ਚੈਨਲ ਤੇ ਨਵੇਂ ਆਏ ਹੋਗੇ, ਤਾਂ ਪਲੀਜ਼ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮੈਂ ਹੱਥ ਜੋੜ ਕੇ ਤੁਹਾਡੇ ਸਾਹਮਣੇ ਅਪੀਲ ਕਰਦਾ ਗਾ। ਤੇ ਆਜੋ ਆਪਾਂ ਅੱਜ ਦੀ ਕਹਾਣੀ ਕਰਦੇ ਹਾਂ ਸ਼ੁਰੂ। ਕਹਾਣੀ ਅੱਜ ਦੀ ਸ਼ੁਰੂ ਹੁੰਦੀ ਹੈ ਆਪਣੀ ਯੂਪੀ ਦੇ ਗਾਜ਼ੀਆਬਾਦ ਤੋਂ। ਔਰ 6 ਨਵੰਬਰ 2024 ਦਾ ਟਾਈਮ ਸੀਗਾ, ਸੁਬਾਹ ਦਾ ਟਾਈਮ ਸੀਗਾ ਤੇ ਮਤਲਬ ਵੀ ਬਰਸਾਤੀ ਨਾਲੇ ਵਿੱਚ ਨਾ ਇੱਕ ਉੱਥੋਂ ਦੇ ਲੋਕਾਂ ਨੂੰ ਇੱਕ ਲਾਸ਼ ਮਿਲਦੀ ਹੈਗੀ। ਜਦੋਂ ਲੋਕ ਉਹ ਲਾਸ਼ ਵੇਖਦੇ ਆ ਤੇ ਲੋਕ ਮਤਲਬ ਵੀ ਦੰਗ ਰਹਿ ਜਾਂਦੇ ਹੈਗੇ ਲਾਸ਼ ਨੂੰ ਦੇਖ ਕੇ, ਲੋਕ ਚੀਕਾਂ ਮਾਰਨ ਲੱਗ ਜਾਂਦੇ ਆ, ਕਿਉਂਕਿ ਜਿਹੜੀ ਲਾਸ਼ ਦਾ ਮਤਲਬ ਵੀ ਇੰਨਾ ਬੁਰਾ ਹਾਲ ਹੋਇਆ ਸੀਗਾ। ਉਸ ਤੋਂ ਬਾਅਦ ਇੱਕ ਬੰਦਾ ਪੁਲਿਸ ਨੂੰ ਫੋਨ ਲਾਉਂਦਾ ਹੈਗਾ, ਪੁਲਿਸ ਜਾਂਦੀ ਹੈਗੀ, ਮੌਕੇ 'ਤੇ ਪਹੁੰਚਦੀ ਹੈਗੀ, ਜਿਹੜੇ ਆਪਦੇ ਨਾਲ ਉੱਚ ਅਧਿਕਾਰੀ ਪਹੁੰਚਦੇ ਹੈਗੇ ਉੱਥੇ। ਤੇ ਜਦੋਂ ਪੁਲਿਸ ਵਾਲੇ ਵੀ ਲਾਸ਼ ਦੇਖਦੇ ਹੈਗੇ, ਪੁਲਿਸ ਵਾਲਿਆਂ ਲਈ ਵੀ ਇਹ ਬਹੁਤ ਨਵੀਂ ਗੱਲ ਸੀਗੀ ਜੋ ਮਤਲਬ ਵੀ ਉਸ ਲਾਸ਼ ਨਾਲ ਹੋਇਆ ਸੀਗਾ। ਉਸ ਲਾਸ਼ ਦਾ ਮਤਲਬ ਪਤਾ ਲੱਗਦਾ ਸੀ ਉਹ ਲਾਸ਼ ਇੱਕ ਔਰਤ ਦੀ ਸੀਗੀ ਤੇ ਉਹ ਔਰਤ ਜਿਹੜੀ ਵਿਆਹੀ ਹੋਈ ਸੀਗੀ, ਕਿਉਂਕਿ ਜਿਹੜੀ ਮਤਲਬ ਇਹਦੇ ਪੈਰ ਦੀ ਮਤਲਬ ਵੀ ਉਂਗਲ 'ਚ ਨਾ ਇੱਕ ਛਾਂਪ ਦੀ ਤਰ੍ਹਾਂ ਪਾਇਆ ਹੋਇਆ ਸੀਗਾ, ਉੱਥੋਂ ਪਤਾ ਲੱਗਦਾ ਸੀ ਜਿਹੜੀ ਔਰਤ ਸੀ ਵਿਆਹੀ ਹੋਈ ਸੀਗੀ। ਤੇ ਦੂਸਰਾ ਉਸ ਮਤਲਬ ਵੀ ਔਰਤ ਦਾ ਸਿਰ ਹੈ ਨਹੀਂ ਸੀਗਾ, ਧੜ ਨਾਲੋਂ ਸਿਰ ਵੱਖ ਸੀਗਾ ਤੇ ਇੱਕ ਬਾਂਹ ਮਤਲਬ ਵੀ ਵੱਢੀ ਹੋਈ ਸੀਗੀ ਤੇ ਦੂਸਰੀ ਮਤਲਬ ਵੀ ਉਹਦੀ ਲੱਤ ਵੱਢੀ ਹੋਈ ਸੀਗੀ, ਇੱਕ ਲੱਤ ਹੀ ਸੀਗੀ। ਇੰਨੀ ਬੇਰਹਿਮੀ ਨਾਲ ਕਤਲ ਕਿਸ ਬੰਦੇ ਨੇ ਕੀਤਾ ਹੋਣਾ, ਤੁਸੀਂ ਸੋਚੋ। ਤੇ ਉਸ ਤੋਂ ਬਾਅਦ ਪੁਲਿਸ ਮਤਲਬ ਵੀ ਬੋਡੀ ਨੂੰ ਪੋਸਟਮਾਰਟਮ ਲਈ ਭੇਜਦੀ ਹੈ, ਬੋਡੀ ਨੂੰ ਚੱਕਦੀ ਹੈਗੀ। ਤੇ ਪੁਲਿਸ ਲਈ ਦੋ ਸਵਾਲ ਬਹੁਤ ਖੜ੍ਹੇ ਹੁੰਦੇ ਹੈਗੇ ਸਾਹਮਣੇ ਵੀ ਪਹਿਲੀ ਗੱਲ ਤਾਂ ਇਹ ਕਤਲ ਕੀਤਾ ਕਿਹਨੇ ਹੈਗਾ, ਦੂਸਰਾ ਵੀ ਮਤਲਬ ਇਹ ਔਰਤ ਹੈ ਕੌਣ ਹੈਗੀ, ਕਿਉਂਕਿ ਬਿਨਾਂ ਉਹਦੇ ਮਤਲਬ ਵੀ ਚਿਹਰੇ ਤੋਂ ਤਾਂ ਪਹਿਚਾਣ ਹੀ ਨਹੀਂ ਹੋ ਸਕਦੀ ਸੀ ਔਰਤ ਦੀ ਵੀ ਹੈ ਕੌਣ ਹੈਗੀ। ਤੇ ਹੁਣ ਮਤਲਬ ਪੁਲਿਸ ਲਈ ਸਵਾਲ ਬਹੁਤ ਵੱਡੇ ਖੜ੍ਹੇ ਹੋ ਚੁੱਕੇ ਸੀਗੇ। ਤੇ ਦੂਸਰਾ ਮਤਲਬ ਵੀ ਪੁਲਿਸ ਉਹਦੇ ਜਿਹੜਾ ਮਤਲਬ ਸਿਰ ਭਾਲਣ ਤੇ ਲੱਗ ਜਾਂਦੀ ਉਹਦੇ 'ਚ ਕਿੱਥੇ ਹੋਣਾ ਸਿਰ, ਤੇ ਸਿਰ ਤੋਂ ਹੀ ਕਿਉਂਕਿ ਲਾਸ਼ ਦੀ ਪਹਿਚਾਣ ਹੋਣੀ ਹੈਗੀ। ਤੇ ਹੁਣ ਮਤਲਬ ਉਸ ਤੋਂ ਬਾਅਦ ਪੁਲਿਸ ਇਨਵੈਸਟੀਗੇਸ਼ਨ ਕਰਨੀ ਸਟਾਰਟ ਕਰ ਦਿੰਦੀ ਹੈ ਇਨਵੈਸਟੀਗੇਸ਼ਨ ਕਰਨੀ। ਤੇ ਹੁਣ ਦੇਖੋ ਪੁਲਿਸ ਇਨਵੈਸਟੀਗੇਸ਼ਨ ਕਿਵੇਂ ਕਰਦੀ ਹੈ ਤੇ ਕਿਵੇਂ ਮਤਲਬ ਕਾਤਲ ਨੂੰ ਫੜਦੀ ਹੈਗੀ, ਕਿੰਨੀ ਬਰੀਕੀ ਨਾਲ ਮਤਲਬ ਵੀ ਪੁਲਿਸ ਜਾਂਚ ਕਰਦੀ ਹੈਗੀ ਇਸ ਕੇਸ ਦੀ। ਪੁਲਿਸ ਸਾਰਿਆਂ ਨਾਲੋਂ ਪਹਿਲਾਂ ਜਿਹੜੇ ਸਾਰੇ ਸੀਸੀਟੀਵੀ ਚੈੱਕ ਕਰਦੀ ਹੈਗੀ ਉੱਥੋਂ ਦੇ। ਤੇ ਸਮਾਂ ਲੰਘ ਜਾਂਦਾ, 6 ਨਵੰਬਰ ਨੂੰ ਇਹ ਮਤਲਬ ਲਾਸ਼ ਮਿਲਦੀ ਹੈਗੀ, 7 ਤਰੀਕ ਆ ਜਾਂਦੀ, ਉਹ ਵੀ ਲੰਘ ਜਾਂਦੀ, 8 ਤਰੀਕ ਉਹ ਵੀ ਲੰਘ ਜਾਂਦੀ। 8 ਤਰੀਕ ਤੱਕ ਪੁਲਿਸ ਸਾਰੇ ਸੀਸੀਟੀਵੀ ਚੈੱਕ ਕਰਦੀ ਹੈਗੀ, ਜਿੰਨੀਆਂ ਕਾਰਾਂ ਉਸ 6 ਤਰੀਕ ਤੋਂ ਲੈ ਕੇ 8 ਤਰੀਕ ਤੱਕ ਮਤਲਬ ਵੀ ਲੰਘੀਆਂ ਵਿੱਚ ਵਿੱਚ ਸਾਰੀਆਂ, ਉਹਨਾਂ ਸਾਰੀਆਂ ਕਾਰਾਂ ਦਾ ਸੀਸੀਟੀਵੀ ਦੇ ਨੰਬਰ ਤੋਂ ਉਹਨਾਂ ਦੇ ਮਾਲਕਾਂ ਨਾਲ ਗੱਲ ਕੀਤੀ ਜਾਂਦੀ ਹੈਗੀ। ਤੇ ਮਤਲਬ ਬਹੁਤ ਬਰੀਕੀ ਨਾਲ ਇਸ ਕੇਸ ਨੂੰ ਪੁਲਿਸ ਦੇਖ ਰਹੀ ਸੀਗੀ। ਤੇ ਹਰ ਮਤਲਬ ਸੀਸੀਟੀਵੀ ਸੀਗਾ ਜਿਹੜਾ ਮਤਲਬ ਪੁਲਿਸ ਆਪਦੀਆਂ ਚਾਰ ਚਾਰ, ਤਿੰਨ ਤਿੰਨ ਅੱਖਾਂ, ਦੋ ਦੋ ਅੱਖਾਂ ਲਾ ਕੇ ਮਤਲਬ ਦੇਖਦੀ ਸੀਗੀ ਵੀ ਕੋਈ ਵੀ ਕਮੀ ਨਾ ਰਹਿ ਜੇ।
ਤੇ ਇਦਾਂ ਹੀ ਕਰਦੇ ਕਰਦੇ ਨਾ ਪੁਲਿਸ ਦੀ ਇੱਕ ਮਤਲਬ ਪੁਲਿਸ 'ਚ ਇੱਕ ਬੰਦੇ ਦੀ ਨਿਗਾਹ ਵੱਜਦੀ ਹੈਗੀ ਇੱਕ ਸੀਸੀਟੀਵੀ ਤੇ। ਉਹ ਸੀਸੀਟੀਵੀ ਤੇ ਮਤਲਬ ਵੀ ਬੰਦਾ ਦੇਖਦਾ, ਕਹਿੰਦਾ ਇੱਕ ਉੱਥੋਂ ਬੱਸ ਗੁਜ਼ਰੀ ਸੀਗੀ ਉਸ 6 ਨਵੰਬਰ ਵਾਲੀ ਰਾਤ, ਉਸ ਬੱਸ ਦੀਆਂ ਲਾਈਟਾਂ ਬੰਦ ਸੀਗੀਆਂ। ਤਾਂ ਕਰਕੇ ਮਤਲਬ ਵੀ ਪੁਲਿਸ ਇਹ ਹੈਰਾਨ ਰਹੇ ਵੀ ਲਾਈਟਾਂ ਕਿਉਂ ਬੰਦ ਹੋਣਗੀਆਂ, ਲਾਈਟਾਂ ਬੰਦ ਕਰਨ ਦਾ ਕਾਰਨ ਕੀ ਸੀਗਾ ਬੱਸ ਡਰਾਈਵਰ ਦਾ, ਵੀ ਕੋਈ ਨਾ ਕੋਈ ਪੁਲਿਸ ਮਤਲਬ ਵੀ ਕਲੂ ਲੱਭ ਰਹੀ ਸੀਗੀ। ਤੇ ਇੱਕ ਉਹਨਾਂ ਨੂੰ ਕਲੂ ਇਹ ਮਿਲ ਗਿਆ ਸੀਗਾ ਵੀ ਲਾਈਟਾਂ ਬੰਦ ਸੀਗੀਆਂ ਉਸ ਬੱਸ ਦੀਆਂ। ਤੇ ਉਸ ਤੋਂ ਬਾਅਦ ਪੁਲਿਸ ਜਿਹੜੀ ਉਸ ਬੱਸ ਦੇ ਬਾਰੇ ਪਤਾ ਕਰਦੀ ਹੈਗੀ ਤੇ ਇਹ ਪਤਾ ਲੱਗਦਾ ਉਹ ਬੱਸ ਕਿਸੇ ਮਤਲਬ ਧਾਰਮਿਕ ਸੰਸਥਾ ਦੀ ਸੀਗੀ। ਉਸ ਤੋਂ ਬਾਅਦ ਪੁਲਿਸ ਉਸ ਧਾਰਮਿਕ ਸੰਸਥਾ ਤੇ ਜਾਂਦੀ ਹੈਗੀ ਤੇ ਉੱਥੋਂ ਮਤਲਬ ਪੜਤਾਲ ਕਰਦੀ ਹੈਗੀ, ਪਰ ਉੱਥੋਂ ਪਤਾ ਲੱਗਦਾ ਵੀ ਇਹ ਜਿਹੜੀ ਬੱਸ ਆ ਗਈ, ਇਹ ਹੈ ਸਾਡੇ ਮਤਲਬ ਧਰਮ ਦੇ ਜਿਹੜੇ ਲੋਕ ਹੀ ਆ, ਉਹਨਾਂ ਨੂੰ ਇੱਧਰ ਉੱਧਰ ਲਿਜਾਣ ਵਾਸਤੇ ਰੱਖੀ ਹੋਈ ਹੈਗੀ। ਮਤਲਬ ਜੇ ਕਿਤੇ ਨੇ ਵੀ ਉਹ ਕਰਨ ਜਾਣਾ ਗਾ, ਦਰਸ਼ਨ ਕਰਨ ਜਾਣੇ ਹੈਗੇ, ਤੇ ਜੇ ਕਿਸੇ ਨੇ ਮਤਲਬ ਦਰਸ਼ਨ ਕਰਕੇ ਕੋਈ ਆਉਂਦਾ ਸੀ, ਕੋਈ ਜਾਂਦਾ ਸੀ, ਇਸੇ ਬੱਸ 'ਤੇ ਜਾਂਦਾ ਹੁੰਦਾ ਸੀਗਾ। ਤੇ ਉੱਥੋਂ ਦੇ ਜਿਹੜੇ ਸੰਸਥਾ ਦੇ ਲੋਕ ਆਉਂਦੇ ਹੈਗੇ, ਉਹ ਦੱਸਦੇ ਆ ਕਿ ਇਹ ਬੱਸ ਦਾ ਡਰਾਈਵਰ ਸੀਗਾ ਮੋਨੂ, ਵੀ ਮੋਨੂ ਹੀ ਇਹਨੂੰ ਚਲਾਉਂਦਾ ਸੀ ਤੇ ਮੋਨੂ ਹੀ ਇਹਨੂੰ ਆਪਦੇ ਘਰੇ ਰੱਖਦਾ ਸੀਗਾ। ਤੇ ਵੀ ਬੱਸ ਸਮਝ ਲਓ ਇੱਕ ਤਰ੍ਹਾਂ ਦੀ ਮੋਨੂ ਦੀ ਬੱਸ ਸੀਗੀ, ਪਰ ਸੀ ਸੰਸਥਾ ਹੀ, ਪਰ ਚਲਾਉਂਦਾ ਸਾਰਾ ਕੁਝ ਮੋਨੂ ਸੀਗਾ, ਮੋਨੂ ਉਹਨੂੰ ਹੈਂਡਲ ਕਰਦਾ ਸੀਗਾ ਸਾਰੀ ਬੱਸ ਨੂੰ। ਤੇ ਉਸ ਤੋਂ ਬਾਅਦ ਜਿਹੜੀ ਪੁਲਿਸ ਹੈ ਕਿ ਮੋਨੂ ਦੇ ਘਰੇ ਜਾਂਦੀ ਹੈਗੀ, ਮੋਨੂ ਦੀ ਪੜਤਾਲ ਕਰਦੀ ਹੈਗੀ, ਪਤਾ ਲੱਗਦਾ ਹੈਗਾ ਹੁਣ ਇਹ ਮੋਨੂ ਸੀਗਾ ਜਿਹੜਾ ਉਦੋਂ ਮਤਲਬ ਵੀ ਘਰੇ ਹੈ ਨਹੀਂ ਸੀਗਾ। ਤੇ ਜਦੋਂ ਪਤਾ ਲੱਗਦਾ ਪੁਲਿਸ ਨੂੰ ਮੋਨੂ ਵੀ ਘਰੇ ਨਹੀਂ ਸੀਗਾ, ਮੋਨੂ ਦੀ ਮਾਂ ਸੀ ਘਰੇ ਤੇ ਮੋਨੂ ਦੀ ਜਿਹੜੀ ਘਰ ਵਾਲੀ ਸੀਗੀ ਉਹ ਘਰੇ ਸੀਗੀ, ਤੇ ਉਹਨਾਂ ਦੇ ਜਿਹੜੇ ਪੰਜ ਬੱਚੇ ਸੀਗੇ ਉਹ ਘਰੇ ਸੀਗੇ। ਤੇ ਪੁਲਿਸ ਉਹਨਾਂ ਨੂੰ ਪੁੱਛਦੀ ਹੈ ਵੀ ਮੋਨੂ ਕਿੱਥੇ ਹੈਗਾ, ਤੇ ਫਿਰ ਉਹ ਅੱਗੇ ਮਤਲਬ ਵੀ ਜਵਾਬ ਦਿੰਦੇ ਹੈਗੇ ਮੋਨੂ। ਫਿਰ ਪੁਲਿਸ ਇੱਕ ਨਾ ਸਵਾਲ ਪੁੱਛਦੀ ਹੈਗੀ ਮੋਨੂ ਦੀ ਮਾਂ ਤੋਂ, ਤੇ ਉਹ ਮੋਨੂ ਤਾਂ ਘਰੇ ਹੈ ਨਹੀਂ ਸੀਗਾ। ਤੇ ਉਹ ਜਦੋਂ ਉਹਦੀ ਪੁੱਛਦੇ ਆ ਕਿ ਵੀ ਉਹ ਕਿੱਧਰ ਗਿਆ ਮੋਨੂ, ਉਹ ਕਹਿੰਦੇ ਵੀ ਉਹ ਤਾਂ ਕਈ ਦਿਨਾਂ ਤੋਂ ਘਰੇ ਵਾਪਸ ਨਹੀਂ ਆਇਆ। ਤੇ ਫਿਰ ਨਾ ਪੁਲਿਸ ਦੇ ਦਿਮਾਗ 'ਚ ਇੱਕ ਗੱਲ ਵੱਜਦੀ ਹੈਗੀ, ਉਹ ਗੱਲ ਇਹ ਵੱਜਦੀ ਹੈਗੀ, ਉਹ ਪੁੱਛਦੀ ਹੈਗੀ ਮੋਨੂ ਦੀ ਮਾਂ ਨੂੰ ਵੀ ਇਹ ਜਿਹੜੇ ਪੰਜੇ ਬੱਚੇ ਹੈਗੇ ਮੋਨੂ ਦੇ ਹੀ ਆ, ਵੀ ਜਿਹੜਾ ਮੋਨੂ ਆ ਪੰਜ ਬੱਚਿਆਂ ਦਾ ਬਾਪ ਹੈਗਾ? ਤਾਂ ਜਿਹੜੀ ਫਿਰ ਉਹਦੀ ਮੋਨੂ ਦੀ ਮਾਂ ਹੈਗੀ ਉਹ ਦੱਸਦੀ ਹੈ, ਕਹਿੰਦੀ ਵੀ ਮੋਨੂ ਦੇ ਪੰਜ ਬੱਚੇ ਨਹੀਂ, ਮੋਨੂ ਦੇ ਤਾਂ ਸਿਰਫ ਦੋ ਬੱਚੇ ਹੈਗੇ। ਆਹ ਤਿੰਨ ਬੱਚੇ ਤਾਂ ਜਿਹੜੇ ਸਾਡੇ ਗੁਆਂਢ 'ਚ ਪ੍ਰੀਤੀ ਰਹਿੰਦੀ ਸੀਗੀ, ਉਹ ਮਤਲਬ ਵੀ ਕਾਫੀ ਦਿਨਾਂ ਤੋਂ ਲਾਪਤਾ ਗੀ। ਇਹ ਤਿੰਨ ਬੱਚੇ ਤਾਂ ਅਸੀਂ ਤਾਂ ਆਪਦੇ ਘਰੇ ਲੈ ਕੇ ਆਏ ਸੀ ਵੀ ਇਹ ਰੋਂਦੇ ਸੀਗੇ ਘਰੇ, ਮਤਲਬ ਜਦੋਂ ਉਹਨਾਂ ਦੀ ਮਾਂ ਹੈ ਨਹੀਂ ਸੀ ਤਾਂ ਕਰਕੇ ਉਹ ਰੋਂਦੇ ਕੁਰਲਾਉਂਦੇ ਸੀਗੇ। ਤੇ ਅਸੀਂ ਸੋਚਿਆ ਕਿਉਂ ਨਾ ਇਹਨਾਂ ਬੱਚਿਆਂ ਦੀ ਦੇਖਭਾਲ ਓਨਾ ਟਾਈਮ ਅਸੀਂ ਕਰ ਲਈਏ ਜਿੰਨਾ ਟਾਈਮ ਇਹਦੀ ਮਾਂ ਘਰੇ ਵਾਪਸ ਨਹੀਂ ਆਉਂਦੀ। ਹੁਣ ਫਿਰ ਜਿਹੜਾ ਸਾਰਾ ਸ਼ੱਕ ਸੀਗਾ ਪੁਲਿਸ ਦਾ, ਉਹ ਮੋਨੂ ਤੇ ਚਲਾ ਗਿਆ ਸੀ। ਪੁਲਿਸ ਨੂੰ ਪਤਾ ਲੱਗ ਗਿਆ ਸੀਗਾ ਇਹ ਕਾਤਲ ਮੋਨੂ ਹੀ ਹੈਗਾ ਗਾ। ਤੇ ਦੂਸਰਾ ਪੁਲਿਸ ਨੂੰ ਇਹ ਗੱਲ ਪਤਾ ਲੱਗ ਗਈ ਸੀ ਉਹ ਲਾਸ਼ ਵੀ ਉਹ ਪ੍ਰੀਤੀ ਦੀ ਹੀ ਸੀਗੀ ਜਿਹੜੀ ਉਹਨਾਂ ਦੇ ਗੁਆਂਢ 'ਚ ਰਹਿੰਦੀ ਸੀ। ਹੁਣ ਦੇਖੋ ਪੁਲਿਸ ਨੇ ਕਿੰਨਾ ਮਤਲਬ ਵੀ ਦਿਮਾਗ ਲਾਇਆ। ਉਹ ਪੁਲਿਸ ਨੂੰ ਮਤਲਬ ਵੀ ਪੁਲਿਸ ਨੇ ਇਹ ਸਵਾਲ ਪੁੱਛਿਆ ਵੀ ਇਹ ਬੱਚੇ ਪੰਜੇ ਮੋਨੂ ਦੇ ਹੈਗੇ। ਪੁਲਿਸ ਦੇ ਮਨ 'ਚ ਦੇਖ ਲਓ ਕਿੱਦਾਂ ਆਈ ਹੋਈ ਨਹੀਂ ਉਹ ਗੱਲ। ਤਾਂ ਹੀ ਕਹਿੰਦੇ ਹੁੰਦੇ ਹੈਗੇ ਕਾਤਲ ਮਤਲਬ ਕਿੰਨਾ ਹੀ ਮਤਲਬ ਡੂੰਘਾ ਸੋਚ ਲਏ, ਪਰ ਪੁਲਿਸ ਹਮੇਸ਼ਾ ਦੋ ਕਦਮ ਅੱਗੇ ਨਿਕਲਦੀ ਹੈਗੀ। ਹੁਣ ਉਸ ਤੋਂ ਬਾਅਦ ਹੁਣ ਪੁਲਿਸ ਨੇ ਇਹ ਤਾਂ ਪਤਾ ਲੱਗ ਗਿਆ ਸੀਗਾ ਵੀ ਲਾਸ਼ ਪ੍ਰੀਤੀ ਦੀ ਹੈਗੀ, ਦੂਸਰਾ ਕਾਤਲ ਮੋਨੂ ਹੈਗਾ। ਤੇ ਹੁਣ ਮੋਨੂ ਹੈ ਕਿੱਥੇ ਆ, ਪੁਲਿਸ ਨੂੰ ਹੁਣ ਉਹਦੀ ਤਲਾਸ਼ ਸੀਗੀ। ਮੋਨੂ ਕਾਫੀ ਮਤਲਬ ਪੁਲਿਸ ਦੀ ਛਾਣਬੀਣ ਤੋਂ ਬਾਅਦ ਮੋਨੂ ਫੜਿਆ ਜਾਂਦਾ ਹੈਗਾ। ਤੇ ਮੋਨੂ ਨੂੰ ਜਦੋਂ ਪੁਲਿਸ ਫੜਦੀ ਹੈਗੀ ਤੇ ਪਹਿਲਾਂ ਤਾਂ ਉਹ ਨਾਂਹ ਨੁੱਕਰ ਜਿਹੀ ਕਰਦਾ ਹੈਗਾ, ਪਰ ਜਦੋਂ ਪੁਲਿਸ ਆਪਦੀ ਸਖਤੀ ਨਾਲ ਪੁੱਛਦੀ ਹੈਗੀ, ਮੋਨੂ ਸਾਰਾ ਸੱਚ ਪੁਲਿਸ ਨੂੰ ਦੱਸ ਦਿੰਦਾ ਹੈਗਾ। ਹੁਣ ਮੋਨੂ ਦੱਸਦਾ ਵੀ, ਕਹਿੰਦਾ ਵੀ ਹਾਂ, ਮੈਂ ਹੀ ਕੀਤਾ ਗਾ ਕਤਲ ਪ੍ਰੀਤੀ ਦਾ। ਤੇ ਪੁਲਿਸ ਪਹਿਲਾਂ ਸਵਾਲ ਪੁੱਛਦੀ ਹੈ ਵੀ ਜਿਹੜੇ ਪ੍ਰੀਤੀ ਦੇ ਬਾਕੀ ਟੁਕੜੇ ਹੈਗੇ ਉਹ ਕਿੱਥੇ ਹੈਗੇ? ਫਿਰ ਉਹ ਦੱਸਦਾ, ਕਹਿੰਦਾ ਸੈਕਟਰ ਮਤਲਬ 5 ਦੇ ਵਿੱਚ ਉਹਦੇ ਜਿਹੜੇ ਨਾਲੇ 'ਚ ਆ, ਉੱਥੇ ਉਹਦੇ ਪੰਜ ਜਿਹੜੇ ਟੁਕੜੇ ਬਾਕੀ ਉੱਥੇ ਹੀ ਪਏ ਹੈਗੇ। ਤੇ ਹੁਣ ਦੂਜਾ ਸਵਾਲ ਪੁਲਿਸ ਇਹ ਪੁੱਛਦੀ ਹੈ ਵੀ ਤੂੰ ਪ੍ਰੀਤੀ ਨੂੰ ਕਿਉਂ ਮਾਰਿਆ, ਵਜ੍ਹਾ ਦੱਸ ਕੀ ਮਾਰਨ ਦੀ। ਫਿਰ ਮੋਨੂ ਦੱਸਦਾ, ਕਹਿੰਦਾ ਜਿੱਥੇ ਅਸੀਂ ਪਹਿਲਾਂ ਰਹਿੰਦੇ ਸੀਗੇ, ਸਾਡੇ ਗੁਆਂਢ 'ਚ ਰਹਿੰਦੀ ਸੀਗੀ ਮਤਲਬ ਜਿਹੜੀ ਪ੍ਰੀਤੀ। ਤੇ ਉਸ ਤੋਂ ਬਾਅਦ ਕਹਿੰਦਾ ਅਸੀਂ ਮਤਲਬ ਵੀ ਬਦਲ ਕੇ ਬਰੋਲਾ ਪਿੰਡ ਵਿੱਚ ਰਹਿਣ ਆ ਗਏ। ਤੇ ਕਹਿੰਦਾ ਪਿੱਛੋਂ ਪ੍ਰੀਤੀ ਵੀ ਸਾਡੇ ਗੁਆਂਢ 'ਚ ਰਹਿਣ ਆ ਗਈ। ਤੇ ਮੈਨੂੰ ਜਦੋਂ ਇਹ ਕਹਿੰਦਾ ਮੇਰੀ ਮਾਂ ਜਿਹੜੀ ਜੀਨ ਦੀਆਂ ਪੈਂਟਾਂ ਬਣਾਉਣ ਵਾਲੀ ਫੈਕਟਰੀ 'ਚ ਕੰਮ ਕਰਨ ਲੱਗ ਗਈ ਤੇ ਪ੍ਰੀਤੀ ਵੀ ਉਹਦੇ ਨਾਲ ਲੱਗ ਗਈ। ਹੁਣ ਜਿਹੜੇ ਮਤਲਬ ਵੀ ਮੋਨੂ ਦੀ ਉਹ ਮਾਂ ਸੀਗੀ ਤੇ ਪ੍ਰੀਤੀ ਦੋਨੇ ਮਤਲਬ ਵੀ ਬੈਸਟ ਫਰੈਂਡ ਬਣ ਜਾਂਦੀਆਂ, ਮਤਲਬ ਚੰਗੀਆਂ ਦੋਸਤ ਬਣ ਜਾਂਦੀਆਂ ਗਾ। ਤੇ ਪ੍ਰੀਤੀ ਦੀ ਪਹਿਲੇ ਦਿਨ ਤੋਂ ਹੀ ਅੱਖ ਸੀਗੀ ਮੋਨੂ ਤੇ। ਤੇ ਮੋਨੂ ਦੇ ਘਰੇ ਆਉਣਾ ਜਾਣਾ ਉਹਦਾ ਆਮ ਹੋ ਜਾਂਦਾ, ਕਿਉਂਕਿ ਜਿਹੜੀਆਂ ਮਤਲਬ ਸਹੇਲੀਆਂ ਬਣ ਚੁੱਕੀਆਂ ਸੀਗੀਆਂ। ਤੇ ਦੂਸਰਾ ਮੋਨੂ ਵਿਆਹਿਆ ਹੋਇਆ ਸੀਗਾ ਤੇ ਉਹਨੂੰ ਪਤਾ ਸੀਗਾ ਵੀ ਪ੍ਰੀਤੀ ਨੂੰ ਵੀ ਜਿਹੜਾ ਮੋਨੂ ਹੈਗਾ ਉਹ ਵਿਆਹਿਆ ਹੋਇਆ ਹੈਗਾ ਗਾ, ਪਰ ਫਿਰ ਵੀ ਉਹ ਹਰਕਤਾਂ ਕਰਨ ਨੂੰ ਹਟਦੀ ਨਹੀਂ ਸੀਗੀ। ਤੇ ਦੂਸਰੀ ਗੱਲ ਜਿਹੜੀ ਮੈਂ ਤੁਹਾਨੂੰ ਦੱਸਾਂ, ਪ੍ਰੀਤੀ ਵੀ ਵਿਆਹੀ ਹੋਈ ਸੀਗੀ ਤੇ ਪ੍ਰੀਤੀ ਦੇ ਇੱਕ ਨਹੀਂ, ਪ੍ਰੀਤੀ ਦੇ ਦੋ ਵਿਆਹ ਹੋ ਚੁੱਕੇ ਸੀਗੇ ਤੇ ਦੋਨੇ ਵਿਆਹ ਮਤਲਬ ਉਹਦੇ ਸਫਲ ਨਹੀਂ ਹੋਏ, ਦੋਨੇ ਵਿਆਹਾਂ ਤੋਂ ਉਹਨਾਂ ਨੂੰ ਤਲਾਕ ਸੀਗਾ। ਤੇ ਪ੍ਰੀਤੀ ਦੇ ਸੀਗੇ ਤਿੰਨ ਬੱਚੇ। ਤੇ ਹੁਣ ਦੋਨਾਂ 'ਚ ਨਜ਼ਦੀਕੀਆਂ ਵਧਣੀਆਂ ਸ਼ੁਰੂ ਹੋ ਗਈਆਂ ਮੋਨੂ ਦੇ ਤੇ ਪ੍ਰੀਤੀ ਵਿੱਚ। ਤੇ ਨਜ਼ਦੀਕੀਆਂ ਵੱਧਦੀਆਂ ਵੱਧਦੀਆਂ ਇਹਨਾਂ ਨੇ ਨਜਾਇਜ਼ ਸੰਬੰਧਾਂ ਦਾ ਰੂਪ ਧਾਰਨ ਕਰ ਲਿਆ। ਹੁਣ ਇਹ ਨਜਾਇਜ਼ ਸੰਬੰਧ ਇੱਕ ਦਿਨ ਨਹੀਂ, ਹਰ ਦਿਨ ਬਣਦੇ ਰਹਿੰਦੇ ਸੀਗੇ। 2 ਦਿਨਾਂ ਬਾਅਦ, 3 ਦਿਨਾਂ ਬਾਅਦ, ਰੋਜ਼ ਮਤਲਬ ਇਹ ਸਰੀਰਕ ਸੰਬੰਧ ਬਣਾਉਂਦੇ ਸੀ ਮੋਨੂ ਤੇ ਪ੍ਰੀਤੀ, ਕਿਉਂਕਿ ਇਹਨਾਂ ਦੇ ਇੱਕ ਤਾਂ ਗੁਆਂਢ 'ਚ ਰਹਿੰਦੀ ਸੀ ਪ੍ਰੀਤੀ, ਦੂਸਰਾ ਇਹਨਾਂ ਦਾ ਆਉਣਾ ਜਾਣਾ ਇੱਕ ਦੂਜੇ ਦੇ ਘਰੇ ਆਮ ਗੱਲ ਸੀਗੀ। ਤੇ ਹੁਣ ਹੌਲੀ ਹੌਲੀ ਜਿਹੜੀ ਮਤਲਬ ਵੀ ਪ੍ਰੀਤੀ ਹੈਗੀ, ਉਹ ਮੋਨੂ ਨੂੰ ਕਹਿੰਦੀ ਵੀ ਤੂੰ ਮੈਨੂੰ ਆਪਦੀ ਨਾ ਜਿਵੇਂ ਤੇਰੀ ਪਤਨੀ ਰਹਿੰਦੀ ਹੈ ਤੇਰੇ ਨਾਲ, ਮੈਨੂੰ ਉਵੇਂ ਰੱਖ, ਵੀ ਮੈਂ ਤੇਰੀਆਂ ਪਤਨੀਆਂ ਵਾਂਗ ਰਹਿਣਾ ਚਾਹੁੰਦੀ ਹਾਂ ਤੇਰੇ ਨਾਲ। ਤੇ ਮੋਨੂ ਕਹਿੰਦਾ ਵੀ ਇਹ ਗੱਲ ਨਹੀਂ ਹੋ ਸਕਦੀ, ਵੀ ਇਹ ਮੈਂ ਨਹੀਂ ਕਰ ਸਕਦਾ। ਤੇ ਫਿਰ ਜਿਹੜੀ ਪ੍ਰੀਤੀ ਕਹਿੰਦੀ ਹੈ, ਜੇ ਤੂੰ ਇਹ ਨਹੀਂ ਕਰ ਸਕਦਾ ਫਿਰ ਮੈਂ ਰੌਲਾ ਪਾਉਂਗੀ, ਤੇਰੀ ਬਦਨਾਮੀ ਕਰੂੰਗੀ, ਵੀ ਤੇਰੀ ਹਰ ਮਤਲਬ ਤੇਰੇ ਮੁਹੱਲੇ 'ਚ, ਤੇਰੇ ਗੁਆਂਢ 'ਚ ਬਦਨਾਮੀ ਹੋਣੀ ਹੈਗੀ, ਨਾਲੇ ਮੈਂ ਕਹਿੰਦੀ ਤੇਰੇ ਦੇ ਖਿਲਾਫ ਪੁਲਿਸ ਕੰਪਲੇਂਟ ਲਿਖਾਉਂਗੀ। ਹੁਣ ਮੋਨੂ ਘਬਰਾ ਜਾਂਦਾ ਗਾ, ਮੋਨੂ ਡਰ ਜਾਂਦਾ, ਮੋਨੂ ਨੂੰ ਐਂ ਲੱਗਦਾ ਵੀ ਇਹ ਤਾਂ ਮੈਂ ਪੁੱਠਾ ਪਾਸੇ ਪੈ ਗਿਆ। ਹੁਣ ਜਿਹੜਾ ਮੋਨੂ ਮਤਲਬ ਫਸ ਜਾਂਦਾ, ਮੋਨੂ ਸੋਚਦਾ ਵੀ ਨਾ ਮੈਂ ਪ੍ਰੀਤੀ ਉਹਨੂੰ ਆਪਦੀ ਘਰ ਵਾਲੀ ਨੂੰ ਛੱਡ ਸਕਦਾ ਤੇ ਨਾ ਮੈਂ ਪ੍ਰੀਤੀ ਨਾਲ ਵੀ ਰਹਿ ਸਕਦਾ ਗਾ ਹੁਣ। ਤੇ ਉਸ ਤੋਂ ਬਾਅਦ ਜਿਹੜਾ ਮੋਨੂ ਇੱਕ ਪਲਾਨ ਬਣਾਉਂਦਾ ਗਾ ਜਿਹੜੀ ਪ੍ਰੀਤੀ ਨੂੰ ਟਿਕਾਣੇ ਲਾਉਣ ਦਾ। ਤੇ ਉਸ ਤੋਂ ਬਾਅਦ ਜਿਹੜਾ ਮੋਨੂ ਪ੍ਰੀਤੀ ਨੂੰ ਕਹਿੰਦਾ ਵੀ ਇਹ ਇਹਨਾਂ 'ਚ ਲੜਾਈ ਝਗੜੇ ਹੁੰਦੇ ਰਹਿੰਦੇ ਸੀ ਅਕਸਰ ਉਹਨਾਂ ਵਿੱਚ, ਤੇ ਇੱਕ ਉੱਦਾਂ ਬੋਲਦੇ ਵੀ ਰਹਿੰਦੇ ਸੀਗੇ ਆਪਸ 'ਚ ਦੋਨੇ। ਤੇ ਇੱਕ ਦਿਨ ਮੋਨੂ ਪਲਾਨ ਬਣਾਉਂਦਾ, ਕਹਿੰਦਾ ਵੀ ਆਪਾਂ ਨਾ 5 ਨਵੰਬਰ ਵਾਲੀ ਰਾਤ ਨੂੰ ਆਪਾਂ ਘੁੰਮ ਕੇ ਆਵਾਂਗੇ, ਨਾਲੇ ਮੂਵੀ ਮਾਵੀ ਦੇਖ ਕੇ ਆਵਾਂਗੇ, ਵੀ ਮੈਂ ਤੇਰੇ ਨਾਲ ਟਾਈਮ ਸਪੈਂਡ ਕਰਨਾ ਚਾਹੁੰਦਾ ਗਾ।
ਤੇ ਪ੍ਰੀਤੀ ਮੰਨ ਜਾਂਦੀ ਹੈਗੀ। ਪ੍ਰੀਤੀ ਨੂੰ ਕੀ ਪਤਾ ਸੀਗਾ ਵੀ ਮੋਨੂ ਦੇ ਦਿਮਾਗ 'ਚ ਕੀ ਚੱਲ ਰਿਹਾ ਹੈਗਾ। ਫਿਰ ਉਸ ਦਿਨ ਮਤਲਬ ਵੀ ਜਿਹੜੀ ਉਹ ਬੱਸ ਆ, ਮੋਨੂ ਲੈ ਕੇ ਜਾਂਦਾ ਗਾ ਤੇ ਰਾਤ ਨੂੰ ਮਤਲਬ ਵੀ ਮੈਗੀ ਮੂਗੀ ਖਾਂਦੇ ਆ, ਇੱਧਰ ਉੱਧਰ ਘੁੰਮਦੇ ਹੈਗੇ। ਉਸ ਤੋਂ ਬਾਅਦ ਫਿਰ ਮੋਨੂ ਕਹਿੰਦਾ ਵੀ ਮੈਂ ਤੇਰੇ ਨਾਲ ਵਿਆਹ ਨਹੀਂ ਕਰਾ ਸਕਦਾ, ਮੈਂ ਆਪਦੀ ਘਰ ਵਾਲੀ ਨੂੰ ਨਹੀਂ ਛੱਡ ਸਕਦਾ। ਫਿਰ ਉਸ ਤੋਂ ਮਤਲਬ ਇਹਨਾਂ 'ਚ ਲੜਾਈ ਝਗੜਾ ਹੁੰਦਾ ਗਾ ਤੇ ਲੜਾਈ ਝਗੜਾ ਹੁੰਦਾ, ਉਸ ਤੋਂ ਬਾਅਦ ਜਿਹੜਾ ਮੋਨੂ ਹੈਗਾ, ਆਪਦੀ ਬੱਸ ਵਿੱਚ ਇੱਕ ਮਤਲਬ ਵੀ ਤੇਜ਼ਧਾਰ ਹਥਿਆਰ ਰੱਖੀ ਬੈਠਾ ਸੀਗਾ। ਹਥਿਆਰ ਉੱਤੇ ਰੱਖਣ ਤੋਂ ਬਾਅਦ ਉਹ 'ਤੇ ਮਤਲਬ ਪ੍ਰੀਤੀ ਤੇ ਵਾਰ ਕਰਦਾ ਗਾ ਤੇ ਉਹਨੂੰ ਪ੍ਰੀਤੀ ਨੂੰ ਥਾਂ ਤੇ ਉੱਥੇ ਹੀ ਮਾਰ ਦਿੰਦਾ ਗਾ। ਉਸ ਤੋਂ ਬਾਅਦ ਉਹਨੂੰ ਮਤਲਬ ਵੀ ਮੋਨੂ ਇਸ ਗੱਲੋਂ ਡਰ ਜਾਂਦਾ ਵੀ ਹੁਣ ਵੀ ਲਾਸ਼ ਦਾ ਕੀ ਕੀਤਾ ਜਾਵੇ, ਤੇ ਲਾਸ਼ ਦੇ ਟੁਕੜੇ ਕਰਨੇ ਚਾਹੁੰਦਾ ਗਾ, ਪਰ ਉਸ ਤੋਂ ਟੁਕੜੇ ਨਹੀਂ ਹੁੰਦੇ। ਉਸ ਤੋਂ ਬਾਅਦ ਉਹ ਲਾਸ਼ ਨੂੰ ਮਤਲਬ ਵੀ ਥੱਲੇ ਲਿਆ ਕੇ ਉਸ ਤੋਂ ਬਾਅਦ ਉਹ 'ਤੇ ਲਾਸ਼ ਤੇ ਬੱਸ ਚੜ੍ਹਾਉਂਦਾ ਗਾ। ਦੇਖੋ ਤੁਸੀਂ ਕਿੱਡਾ ਮਤਲਬ ਵੀ ਬੇਰਹਿਮੀ ਭਰਿਆ ਬੰਦਾ ਸੀਗਾ ਮੋਨੂ। ਲਾਸ਼ ਤੇ ਵਾਰ-ਵਾਰ ਉਹ ਬੱਸ ਚੜ੍ਹਾਉਂਦਾ ਗਾ। ਉਸ ਤੋਂ ਬਾਅਦ ਬੱਸ ਚੜ੍ਹਾਉਣ ਤੋਂ ਬਾਅਦ ਟੁਕੜੇ ਕਰਦਾ ਗਾ। ਅੱਧੇ ਟੁਕੜੇ ਤਾਂ ਸੈਕਟਰ 8 'ਚ ਸੁੱਟ ਦਿੰਦਾ, ਅੱਧੇ ਟੁਕੜੇ ਜਿਹੜੇ ਸੈਕਟਰ 5 'ਚ ਸੁੱਟ ਦਿੰਦਾ ਮੋਨੂ। ਉਸ ਤੋਂ ਬਾਅਦ ਇਹ ਘਰੇ ਵੀ ਆਉਂਦਾ ਵਾਪਸ। ਘਰੇ ਜਦੋਂ ਆਉਂਦਾ ਗਾ, ਫਿਰ ਇਹ ਦੇਖੋ ਪ੍ਰੀਤੀ ਦੇ ਘਰੇ ਜਾਂਦਾ ਪਹਿਲਾਂ ਤਾਂ। ਪ੍ਰੀਤੀ ਘਰੇ ਜਾਂਦਾ ਗਾ ਤੇ ਉਹਨਾਂ ਬੱਚਿਆਂ ਨੂੰ ਪੁੱਛਦਾ ਵੀ ਤੁਹਾਡੀ ਮਾਂ ਕਿੱਥੇ ਹੈਗੀ? ਬੱਚੇ ਕਹਿੰਦੇ ਸਾਡੀ ਮਾਂ ਦਾ ਸਾਨੂੰ ਪਤਾ ਨਹੀਂ ਵੀ ਕਿੱਥੇ ਹੈਗੀ। ਉਸ ਤੋਂ ਬਾਅਦ ਬੱਚਿਆਂ ਨੂੰ ਲੈਂਦਾ ਗਾ ਤੇ ਆਪਦੇ ਘਰੇ ਲੈ ਆਉਂਦਾ ਗਾ ਤੇ ਆਪਦੀ ਜਿਹੜੀ ਮਾਂ ਨੂੰ ਤੇ ਆਪਦੀ ਘਰ ਵਾਲੀ ਨੂੰ ਕਹਿੰਦਾ ਵੀ ਇਹਨਾਂ ਬੱਚਿਆਂ ਦਾ ਧਿਆਨ ਆਪੇ ਰੱਖਣਾ ਗਾ ਹੁਣ, ਵੀ ਪ੍ਰੀਤੀ ਦਾ ਪਤਾ ਨਹੀਂ ਵੀ ਉਹ ਕਿੱਥੇ ਚਲੀ ਗਈ ਹੈ। ਤੇ ਉਸ ਤੋਂ ਬਾਅਦ ਮਤਲਬ ਵੀ ਬੱਸ ਧੋਂਦਾ ਗਾ, ਮਤਲਬ ਵੀ ਚੰਗੀ ਬੱਸ ਚਮਕਾ ਦਿੰਦਾ ਗਾ, ਜਿਹੜੇ ਮਤਲਬ ਖੂਨ ਦੇ ਛਿੱਟੇ ਛੁੱਟੇ ਲੱਗੇ ਹੁੰਦੇ ਮਾੜੇ ਮੋਟੇ, ਉਹ ਜਿਸਨ ਨਾਲ ਤੇ ਟਾਇਰਾਂ ਟੂਰਾਂ ਤੋਂ ਸਾਫ਼ ਕਰਦਾ, ਸਾਰੀ ਮਤਲਬ ਬੱਸ ਚਮਕਾ ਦਿੰਦਾ ਗਾ। ਤੇ ਆਪਦੇ ਜਣੇ ਤਾਂ ਮਤਲਬ ਇਹਨੂੰ ਐਂ ਸੀਗਾ ਵੀ ਮੈਂ ਫੜਿਆ ਨਹੀਂ ਜਾਣਾ, ਕਿਉਂਕਿ ਹੁਣ ਬੱਸ ਵੀ ਸਾਫ਼ ਕਰਤੀ ਸੀ, ਟੁਕੜੇ ਵੀ ਕਿਤੇ ਨਾ ਕਿਤੇ ਸੁੱਟਤੇ ਸੀਗੇ। ਤੇ ਪਰ ਕਹਿੰਦੇ ਹੁੰਦੇ ਆ ਕਿ ਕਾਤਲ ਕਿੱਡਾ ਵੀ ਮਤਲਬ ਵੀ ਉਹ ਹੋਵੇ, ਸ਼ਾਤਰ ਕਿਉਂ ਨਾ ਹੋਵੇ, ਪੁਲਿਸ ਹਮੇਸ਼ਾ ਦੋ ਕਦਮ ਅੱਗੇ ਹੀ ਰਹਿੰਦੀ ਹੈਗੀ। ਉਸੇ ਤਰ੍ਹਾਂ ਇਸ ਮਤਲਬ ਵੀ ਪੁਲਿਸ ਨੂੰ ਸ਼ਲਾਘਾਯੋਗ ਕਦਮ 'ਚ ਸ਼ਲਾਘਾ ਕਰਨੀ ਬਣਦੀ ਹੈਗੀ ਪੁਲਿਸ ਦੀ, ਜਿਹੜਾ ਮਤਲਬ ਵੀ ਇੰਨੇ ਮਤਲਬ ਵੀ ਬੇਰਹਿਮੀ ਭਰਿਆ ਕਤਲ ਪੁਲਿਸ ਨੇ ਸੋਲਵ ਕਰਤਾ। ਧੰਨਵਾਦ ਅੱਜ ਦੀ ਸੱਚੀ ਘਟਨਾ ਸੁਣਾਉਣ ਲਈ, ਅੱਜ ਸੱਚੀ ਘਟਨਾ ਸੁਣਨ ਲਈ। ਤੇ ਮੈਂ ਉਮੀਦ ਕਰਦਾ ਗਾ ਮੇਰੀਆਂ ਸਟੋਰੀਆਂ ਤੁਹਾਨੂੰ ਚੰਗੀਆਂ ਲੱਗਦੀਆਂ ਹੋਣਗੀਆਂ। ਥੋੜ੍ਹਾ ਫੰਬਲ ਮੈਂ ਹੁੰਦਾ ਗਾ, ਮੈਂ ਅਕਸਰ ਆਪਦੀ ਗਲਤੀ ਮੰਨ ਵੀ ਲੈਂਦਾ ਗਾ, ਪਰ ਕੋਈ ਨਹੀਂ, ਥੋੜ੍ਹਾ ਬੈਟਰ ਹੁੰਦਾ ਜਾਊਂਗਾ ਜਿਵੇਂ ਜਿਵੇਂ ਸਟੋਰੀਆਂ ਸੁਣਾਉਂਦਾ ਜਾਊਂਗਾ ਤੁਹਾਨੂੰ। ਤੇ ਕਹਾਣੀ ਸੁਣਾਉਣ ਦਾ ਮਕਸਦ ਕਿਸੇ ਨੂੰ ਠੇਸ ਪਹੁੰਚਾਉਣਾ ਨਹੀਂ ਹੁੰਦਾ, ਕਿਸੇ ਨੂੰ ਤਕਲੀਫ ਦੇਣਾ ਨਹੀਂ ਹੁੰਦਾ। ਕਹਾਣੀ ਸੁਣਾਉਣ ਦਾ ਮਕਸਦ ਸਿਰਫ ਇੰਨਾ ਹੁੰਦਾ ਗਾ, ਤੁਹਾਨੂੰ ਸੁਚੇਤ ਕੀਤਾ ਜਾਵੇ ਵੀ ਦੁਨੀਆਂਦਾਰੀ 'ਤੇ ਚੱਲ ਕੀ ਕੁਛ ਰਿਹਾ ਗਾ। ਮਿਲਦੇ ਹਾਂ ਕੱਲ੍ਹ ਨੂੰ ਇੱਕ ਹੋਰ।